ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਇੱਥੇ ਸਵੇਰ ਦਾ ਸਮਾਂ ਸੀ, ਬੱਚੇ ਸਕੂਲ ਚਲੇ ਗਏ ਸੀਗੇ ਤੇ ਮੈਂ ਅੱਜ ਲੱਗੀ ਸੀਗੀ ਪਰਦੇ ਧਵਾਉਣ। ਕਰਟਨ ਲਾਹ ਰਹੇ ਸੀਗੇ ਕਿਉਂਕਿ ਮਿੱਟੀ ਬਹੁਤ ਆ ਗਈ ਹੈ। ਇੱਕ ਦੋ ਹਨਾ ਮਤਲਬ ਆਹ ਹਨੇਰੀਆਂ ਚੱਲ ਪਈਆਂ ਹੈਗੀਆਂ ਤੇ ਬਰੀਕ ਬਰੀਕ ਡਸਟ ਪਤਾ ਨਹੀਂ ਕਿੱਥੋਂ ਆ ਜਾਂਦੀ ਹੈ। ਜਿੰਨਾ ਮਰਜ਼ੀ ਡਸਟਿੰਗ ਕਰ ਲਓ, ਜਿੰਨਾ ਮਰਜ਼ੀ ਸਫਾਈਆਂ ਕਰ ਲਓ ਹਨਾ। ਮੈਂ ਕਿਹਾ ਚਲੋ ਇੱਕ ਵਾਰੀ ਧਵਾ ਦਿੰਦੀ ਹਾਂ, ਫਿਰ ਜਦੋਂ ਹਨੇਰੀਆਂ ਖਤਮ ਹੋ ਗਈਆਂ, ਮੈਂ ਜੂਨ ਦੇ ਵਿੱਚ ਧਵਾਉਣੀ ਹੁੰਦੀ ਹਾਂ ਤੇ ਸਰਦੀ 'ਚ ਦੀਵਾਲੀ ਵੇਲੇ ਦੇ ਧਵਾਏ ਆ, ਇਸ ਤੋਂ ਬਾਅਦ ਮੈਂ ਲਾਏ ਨਹੀਂ ਗੇ। ਬੱਚਿਆਂ ਦੀ ਆਦਤ ਹੈ, ਹੱਥ ਹੁੱਥ ਜੇ ਨਾ ਉਹਨਾਂ ਨਾਲ ਹੀ ਪੂੰਝੀ ਜਾਂਦੇ ਹੈਗੇ ਆ। ਵੈਸੇ ਡਾਰਕ ਕਲਰ ਇੰਨਾ ਦਿਖਦੇ ਤਾਂ ਹੈ ਨਹੀਂਗੇ। ਅੰਦਰ ਕਮਰਿਆਂ 'ਚ ਵੀ ਸਾਡੇ ਗਾਂਹ ਬਾਹਲਾ ਕੋਈ ਚਾਨਣ ਨਹੀਂ ਹੁੰਦਾ, ਲਾਈਟ ਜਗਾ ਕੇ ਸਾਰਾ ਕੁਝ ਦਿਖਦਾ ਹੈ ਹਨਾ, ਅੱਗੇ ਰਹਿ ਜਾਂਦਾ ਹੈਗਾ। ਤੇ ਅੱਜ ਇੱਥੇ ਨਾ ਮੈਂ ਸਵੇਰ ਤੋਂ ਹੀ ਥੋੜ੍ਹੀ ਸੈਡ ਸੀਗੀ ਕਿਉਂਕਿ ਅੱਜ ਨਾ ਮੇਰੀ ਫਰੈਂਡ ਦੇ ਪਾਪਾ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਦਾ ਭੋਗ ਸੀਗਾ, ਭੋਗ ਤੇ ਜਾਣਾ ਸੀ। ਬਸ ਮੈਂ ਸਵੇਰੇ ਹੀ ਆਪਣੇ ਹਸਬੈਂਡ ਨਾਲ ਉਹਨਾਂ ਦੀਆਂ ਗੱਲਾਂ ਕਰਦੀ ਸੀਗੀ ਹਨਾ, ਤੇ ਦਿਮਾਗ ਤੇ ਅਸਰ ਜਿਹਾ ਹੋ ਜਾਂਦਾ ਹੈਗਾ ਵੀ ਬਸ ਕਰਮਾਂ ਦੀਆਂ ਗੱਲਾਂ ਹਨਾ। ਵੀ ਮੇਰੀ ਫਰੈਂਡ ਥੋੜ੍ਹਾ ਜਿਹਾ ਵੀ ਆਪਦੀ ਸਹੁਰੇ ਫੈਮਿਲੀ ਦੇ ਵਿੱਚ ਵੀ ਮਤਲਬ ਬਾਹਲੀ ਸੌਖੀ ਨਹੀਂ ਕਹਿ ਲਓ ਹਨਾ, ਤੇ ਪੇਕੇ ਪਰਿਵਾਰ 'ਚ ਉਹਦੇ ਪਾਪਾ ਦੀ ਡੈਥ ਹੋ ਗਈ। ਮਤਲਬ ਉਹਦੇ ਪਾਪਾ ਸੀ ਤਾਂ 80-85 ਸਾਲ ਦੇ, ਪਰ ਘਰ ਦਾ ਥੋੜ੍ਹਾ ਜਿਹਾ ਇਨਵਾਇਰਮੈਂਟ ਇਹੋ ਜਿਹਾ ਹੋਇਆ ਪਿਆ ਇੱਧਰਲਾ ਪੇਕਿਆਂ ਦਾ ਵੀ ਹਨਾ, ਵੀ ਉਹਦੇ ਬ੍ਰਦਰ ਨੂੰ ਥੋੜ੍ਹੀ ਕੋਈ ਪ੍ਰੋਬਲਮ ਜਿਹੀ ਸੀਗੀ ਹਨਾ, ਤੇ ਇਸ ਕਰਕੇ ਕਹਿੰਦੇ ਸੀਗੇ ਚਲੋ ਵੀ ਉਹਨਾਂ ਨੇ ਤਾਂ ਜਾਣਾ ਹੀ ਆ ਹਨਾ, ਉਹਦੇ ਪਾਪਾ ਨੇ ਤਾਂ ਜਿਵੇਂ ਉਮਰ ਹੋ ਗਈ ਸੀਗੀ, ਪਰ ਉਹਦੇ ਬ੍ਰਦਰ ਸਹੀ ਰਹਿੰਦੇ ਹਨਾ, ਵੀ ਠੀਕ ਰਹਿਣ ਹਨਾ, ਤੰਦਰੁਸਤੀ ਦੇਵੇ ਪਰਮਾਤਮਾ। ਤੇ ਉਹ ਥੋੜ੍ਹੀ ਦੁਖਦਾਈ ਗੱਲ ਹੈ ਹਨਾ। ਤੇ ਜਦੋਂ ਚਾਰੇ ਪਾਸੇ ਹਨ ਵੀ ਕੋਈ ਰਾਹ ਨਹੀਂ ਦਿਖਾਈ ਦਿੰਦਾ ਹੁੰਦਾ ਹਨਾ, ਉਦੋਂ ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਮੈਂ ਸੋਚਦੀ ਸੀ ਵੀ ਇੰਨੀ ਮਿਹਨਤ ਕੀਤੀ, ਮੇਰੀ ਫਰੈਂਡ ਨੇ ਸਾਡੇ ਨਾਲ ਹੀ ਟੀਚ ਕਰਦੀ ਸੀ ਹਨਾ, ਇਸ ਤੋਂ ਬਾਅਦ ਉਹ ਟਿਊਸ਼ਨਾਂ ਕਰਵਾਉਂਦੀ ਸਕੂਲ ਆ ਕੇ, MA English ਹੈ, ਬਹੁਤ ਅੱਛਾ ਮਤਲਬ ਬਿਹੇਵੀਅਰ ਵੀ ਹੈ, ਪਰ ਕਰਮਾਂ ਦੀ ਗੱਲ ਹੁੰਦੀ ਹੈ ਵੀ ਸੁੱਖ ਕਿਤੇ ਵੀ ਨਹੀਂ ਮਿਲਦਾ। ਇੱਥੇ ਵੀ ਇੰਨੀ ਮਿਹਨਤ ਕੀਤੀ ਵੀ ਪਿੱਛੇ ਆਪਣਾ ਹਨਾ ਔਰਤ ਦਾ ਜਿਹੜਾ ਪੇਕਾ ਪਰਿਵਾਰ ਹੈ ਉਹ ਸੁਖੀ ਰਵੇ ਹਨਾ, ਤੇ ਫਿਰ ਔਰਤ ਨੂੰ ਆਦੇ ਸਹੁਰਿਆਂ ਦੇ ਦੁੱਖ ਵੀ ਵੱਡੇ ਨਹੀਂ ਲੱਗਦੇ ਹੈਗੇ। ਕਈ ਵਾਰੀ ਇਹ ਹੁੰਦਾ ਵੀ ਸਹੁਰੇ ਦੁਖੀ ਹੁੰਦੇ ਆ ਤੇ ਪੇਕਿਆਂ ਨੂੰ ਵੀ ਨਹੀਂ ਆਪਾਂ ਆਪਦਾ ਦੁੱਖ ਦੱਸ ਸਕਦੇ, ਕਿਉਂਕਿ ਪੇਕਿਆਂ 'ਚ ਤਾਂ ਅੱਗੇ ਹੀ ਦੁੱਖ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ ਹਨਾ। ਤੇ ਬਾਕੀ ਹਨਾ ਵੀ ਜਿਹੜੇ ਮਾਂ ਪਿਓ ਹੁੰਦੇ ਆ ਉਹ ਸਦਾ ਹੀ ਲੋੜੀਂਦੇ ਹੁੰਦੇ ਆ ਧੀਆਂ ਵਾਸਤੇ, ਤੇ ਨਾ ਮਾਂ ਪਿਓ ਜਿਹੜੇ ਬੁੱਢੇ ਹੁੰਦੇ ਹੈਗੇ ਧੀਆਂ ਲਈ, ਉਹਨਾਂ ਨੂੰ ਤਾਂ ਇਹ ਹੁੰਦਾ ਵੀ ਸਾਡੇ ਨਾਲ ਹੀ ਹੰਢਣ ਵਰਤਣ ਹਨਾ। ਪਰ ਇਹ ਸੱਚਾਈ ਹੈਗੀ ਹੈ ਵੀ ਮਾਂ ਪਿਓ ਨੇ ਹਨਾ ਇੱਕ ਦਿਨ ਕਹਿੰਦੇ ਹੁੰਦੇ ਆ ਵੀ ਮਾਪਿਆਂ ਨੇ ਰਹਿਣਾ ਨਹੀਂ ਹੁੰਦਾ ਹੈਗਾ। ਤੇ ਚਲੋ ਭਰਾਵਾਂ ਨਾਲ ਅੱਗੇ ਭਤੀਜਿਆਂ ਨਾਲ ਪੇਕੇ ਹੁੰਦੇ ਆ, ਤਾਂਹੀਓ ਅਗਲਾ ਕਹਿੰਦਾ ਵੀ ਭਤੀਜੇ ਹੋਣ ਭਰਾ ਹੋਣ ਹਨਾ, ਸੁੱਖ ਮੰਗਦੀ ਆ ਹਰ ਔਰਤ।
ਪਰ ਪਿਓ ਦਾ ਜਾਣਾ ਇੱਕ ਬਹੁਤ ਦੁਖਦਾਈ ਹੁੰਦਾ ਹੈਗਾ। ਜਦੋਂ ਹਨਾ ਕਿਸੇ ਦੇ ਆਪਾਂ ਵੀ ਦੇਖਦੇ ਹੈਗੇ ਆ ਐਵੇਂ ਹਨਾ, ਆਪਦੇ ਨਾਲ ਦਿਆਂ ਦੇ ਪਿਓ ਦੀ, ਫਾਦਰ ਦੀ ਡੈਥ ਹੋ ਜਾਂਦੀ ਹੈਗੀ ਆ, ਤਾਂ ਆਪਦਾ ਸੱਲ ਹੈਗਾ ਜਿਹੜਾ, ਆਪਦਾ ਸਮਾਂ ਹੈਗਾ, ਉਹ ਯਾਦ ਆ ਜਾਂਦਾ ਹੈਗਾ ਉਹ। ਤੇ ਇਸ ਕਰਕੇ ਸਵੇਰੇ ਮੈਨੂੰ ਅੱਜ ਨਾ ਬੜੀ ਸੈਡਨੈਸ ਜਿਹੀ ਫੀਲ ਹੋ ਰਹੀ ਸੀਗੀ ਵੀ ਮੈਂ ਭੋਗ 'ਤੇ ਜਾਣਾ ਸੀਗਾ। ਬਾਕੀ ਨਾਲ ਦੇ ਮੇਰੇ ਹੋਰ ਵੀ ਸਟਾਫ ਨੇ ਆਉਣਾ ਸੀਗਾ ਪੁਰਾਣੇ ਨੇ, ਜਿੱਥੇ ਅਸੀਂ ਇਕੱਠੇ ਟੀਚ ਕਰਦੇ ਸੀਗੇ ਹਨਾ। ਤੇ ਇੱਥੋਂ ਨੇੜੇ ਹੀ ਆ ਸਾਡੇ ਘਰ ਤੋਂ, ਮਤਲਬ ਇੱਥੇ ਮੇਰੇ ਸ਼ਹਿਰ 'ਚ ਉਹਦੇ ਪੇਕੇ ਸੀ ਮੇਰੀ ਫਰੈਂਡ ਦੇ, ਇੱਥੋਂ ਬਹੁਤ ਨੇੜੇ ਹੀ ਰਹਿ ਜਾਂਦਾ ਹੈਗਾ ਗੁਰਦੁਆਰਾ ਸਾਹਿਬ ਜਿੱਥੇ ਜਾਣਾ ਸੀਗਾ। ਤੇ ਮੈਂ ਕਿਹਾ ਚਲੋ ਹਨਾ ਬੈੱਡ ਸ਼ੀਟ ਹੈ ਜਿਹੜੀ ਉਹ ਧਵਾ ਲੈਂਦੇ ਹੈਗੇ ਕਵਰ ਕਰਕੇ। ਮਤਲਬ 12 ਵਜੇ ਚੱਲੂੰਗੀ ਮੈਂ ਹਨਾ, ਵੀ ਜਿਵੇਂ ਹੁਣ 12:45 ਅਰਦਾਸ ਹੁੰਦੀ ਹੈ ਜਾਂ 1 ਵਜੇ ਤੱਕ ਹੁੰਦੀ ਹੈਗੀ ਅਰਦਾਸ, ਵੀ ਉਦੋਂ ਤੱਕ ਆਰਾਮ ਨਾਲ ਆਪਾਂ ਪਹੁੰਚ ਜਾਣਾ ਹੈਗਾ ਤੇ ਬਾਕੀ ਸਾਰਾ ਸਟਾਫ ਵੀ ਉੱਥੇ ਆ ਜਾਣਗੇ ਹਨਾ। ਜਦੋਂ ਆਪਣੇ ਸਰੀਰ ਦਿਮਾਗ 'ਤੇ ਕੋਈ ਗੱਲ ਚੜ੍ਹ ਜਾਂਦੀ ਹੈ ਹਨਾ ਇਹੋ ਜਿਹੀ ਉਦਾਸੀ ਵਾਲੀ, ਤੇ ਉਦੋਂ ਆਪਣਾ ਸਰੀਰ ਵੀ ਵੀਕਨੈਸ ਫੀਲ ਕਰਦੇ ਹਾਂ ਆਪਾਂ ਹਨਾ, ਆਪਣਾ ਸਰੀਰ ਜਿਹਾ ਵੀ ਸਾਥ ਨਹੀਂ ਦਿੰਦਾ ਹੈਗਾ। ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਝੂਠਾ ਜਿਹਾ ਪੈ ਜਾਂਦਾ ਸਰੀਰ, ਜਦੋਂ ਆਪਾਂ ਸਵੇਰੇ ਕਿਸੇ ਵਜ੍ਹਾ ਕਰਕੇ ਰੋ ਲਈਏ ਜਾਂ ਹਨਾ ਵੀ ਉਦਾਸ ਹੋ ਜਾਈਏ ਕਿਸੇ ਵੀ ਵਜ੍ਹਾ ਕਰਕੇ ਹਨਾ, ਕਿਸੇ ਨੂੰ ਯਾਦ ਕਰਕੇ ਜਾਂ ਹਨਾ ਪੁਰਾਣੀ ਕਿਸੇ ਘਟਨਾ ਨੂੰ ਯਾਦ ਕਰਕੇ ਆਪਾਂ ਉਦਾਸ ਹੁੰਦੇ ਹੈਗੇ, ਤਾਂ ਆਪਣਾ ਸਾਰਾ ਦਿਨ ਸਰੀਰ ਹੈ ਜਿਹੜਾ ਵੀਕਨੈਸ ਫੜ ਕੇ ਰੱਖ ਲੈਂਦਾ ਹੈਗਾ ਹਨਾ, ਵੀ ਉਹ ਕਿੰਨੇ ਆਪਾਂ ਉਦਾਸ ਫੀਲ ਕਰਦੇ ਹੈਗੇ ਆ। ਤੇ ਲਓ ਇੱਥੇ ਮੈਂ ਸਾਰੇ ਬਾਕੀ ਕੰਮ ਨਿਬੇੜਤੇ ਸੀ, ਸਾਫ਼ ਸਫਾਈ ਹੋ ਗਈ ਸੀਗੀ ਤੇ ਮੈਂ ਫਰੂਟ ਕੱਢ ਕੇ ਇੱਥੇ ਰੱਖਤੇ ਹੈਗੇ ਆ। ਤੇ ਸਾਰਾ ਕੰਮ ਨਿਬੇੜ ਕੇ ਜਦੋਂ ਕਿਤੇ ਜਾਣਾ ਹੁੰਦਾ ਹੈ ਨਾ, ਉਦੋਂ ਅਲੱਗ ਹੀ ਟੈਨਸ਼ਨ ਹੁੰਦੀ ਹੈ ਵੀ ਕਿਤੇ ਪਿੱਛੋਂ ਕੋਈ ਆ ਨਾ ਜਾਵੇ ਹਨਾ। ਤੇ ਇੱਥੇ ਮੈਂ ਲੱਗੀ ਸੀਗੀ ਖਾਣਾ ਬਣਾਉਣ, ਇਹਨਾਂ ਵਾਸਤੇ ਰੋਟੀ ਬਣਾਉਣ ਲੱਗੀ ਸੀਗੀ ਹਨਾ। ਮੈਂ ਨਾ ਖੀਰੇ ਕੱਟਣ ਲੱਗੀ ਸੀਗੀ ਤੇ ਇੱਥੇ ਮੇਰੇ ਤੋਂ ਨਾ ਪਿੱਲਰ ਹੈ ਜਿਹੜਾ ਗੁੰਮ ਗਿਆ ਸੀ। ਮੈਂ ਨਾ ਇੱਕ ਬਲੈਕ ਪਿੱਲਰ ਯੂਜ਼ ਕਰਦੀ ਹਾਂ, ਉਹੀ ਮੇਰੇ ਹੱਥ ਲੱਗਾ ਹੈਗਾ ਹਨਾ। ਤੇ ਪਿੱਲਰ ਤਾਂ ਵੈਸੇ ਵੀ ਆ ਪਏ ਹੈਗੇ ਆ, ਜਿਵੇਂ ਆਹ ਔਰੇਂਜ ਕਲਰ ਤੇ ਆਹ ਫਰੋਜੀ ਜਿਹੇ ਬਲੂ ਕਲਰ ਵਾਲਾ ਪਿਆ ਹਨਾ, ਪਰ ਇਹ ਤਾਂ ਮੇਰੇ ਤੋਂ ਛਿੱਲਿਆ ਨਹੀਂ ਆਉਂਦਾ, ਇਹਦੇ ਨਾਲ ਤਾਂ ਪੀਲ ਆਫ ਹੀ ਨਹੀਂ ਹੁੰਦੀ ਕੋਈ ਵੀ ਚੀਜ਼। ਤੇ ਬਾਕੀ ਜਿਵੇਂ ਸਾਡੇ ਘਰ 'ਚ ਨਾ ਬਾਕੀ ਜਿਵੇਂ ਖੀਰੇ ਕੱਟ ਲੈਂਦੇ ਆ ਹਨਾ ਵੀ, ਜਾਂ ਵੀ ਕੋਈ ਵੀ ਚੀਜ਼ ਕੱਟਦੇ ਹੈਗੇ ਹਨਾ ਪਿੱਲਰ ਤੋਂ ਬਿਨਾਂ ਹਨਾ, ਗਰਦ ਨਾਲ ਚਾਕੂ ਨਾਲ ਹੀ ਕੱਟ ਲੈਂਦੇ ਹੈਗੇ ਆ। ਤੇ ਮੇਰੇ ਤੋਂ ਤੋਂ ਅੱਧੀ ਵੱਢੇ ਜਾਂਦੀ ਹੈਗੀ ਆ, ਛਿਲਕਾ ਪਤਲਾ ਲਹਿੰਦਾ ਹੀ ਨਹੀਂ ਪਿੱਲਰ ਤੋਂ ਬਿਨਾਂ। ਐਸੀ ਮੈਨੂੰ ਆਦਤ ਪੈ ਚੁੱਕੀ ਆ ਬਲੈਕ ਪਿੱਲਰ ਦੀ। ਉਹ ਵੀ ਮੈਨੂੰ ਲੱਗਦਾ ਹੁੰਦਾ ਵੀ ਜੇ ਇਹ ਟੁੱਟ ਗਿਆ ਜਾਂ ਗੁੰਮ ਗਿਆ ਤਾਂ ਫਿਰ ਹੁਣ ਮੇਰਾ ਕੀ ਬਣੂਗਾ, ਸੇਮ ਉਹਦੇ ਨਾਲ ਦਾ ਜਾਂ ਤਾਂ ਮੈਨੂੰ ਪਹਿਲਾਂ ਲਿਆ ਕੇ ਰੱਖਣਾ ਚਾਹੀਦਾ ਹਨਾ। ਤੇ ਇੱਥੇ ਮੈਂ ਮਸਾਂ ਹੀ ਖਿੱਚ ਖਿੱਚ ਕੇ ਉਹਦੇ ਛਿਲਕੇ ਲਾਹੇ ਹਨਾ ਇਹਨਾਂ ਦੇ ਨਾਲ। ਤੇ ਪਿੱਛੋਂ ਮੈਨੂੰ ਨਾ ਗੈਸ ਥੱਲੋਂ ਬਲੈਕ ਵਾਲਾ ਵੀ ਮਿਲ ਗਿਆ, ਉਹ ਗੈਸ ਥੱਲੇ ਛੁਪ ਗਿਆ ਕਿਤੇ, ਉਦੋਂ ਮੈਨੂੰ ਲੱਭਿਆ ਨਹੀਂ ਤੇ ਫਿਰ ਮੈਨੂੰ ਇਹ ਪੁਰਾਣੇ ਹੀ ਲੈਣੇ ਪਏ ਹਨਾ। ਕਿੰਨਾ ਔਖਾ ਹੋ ਜਾਂਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਜਣੇ ਜਿਹੜੇ ਪਿੱਲਰ ਦੇ ਨਾਲ ਛਿਲਕੇ ਉਤਾਰਦੇ ਹੈਗੇ ਆ। ਜਿਵੇਂ ਆਲੂ ਵੀ ਆਪਾਂ ਕੱਟਦੇ ਹਾਂ, ਗਾਜਰਾਂ ਕੱਟਦੇ ਹਾਂ ਹਨਾ, ਤੇ ਖੀਰੇ ਤਾਂ ਮੈਥੋਂ ਬਿਲਕੁਲ ਹੀ ਨਹੀਂ ਕੱਟੇ ਜਾਂਦੇ। ਜਿਵੇਂ ਕੱਦੂ ਵੀ ਹੈ ਹਨਾ, ਜਿਹਦਾ ਆਪਾਂ ਉੱਪਰ ਛਿਲਕਾ ਲਾਹੁਣਾ ਹੁੰਦਾ ਹੈਗਾ, ਪਿਲਰ ਨਾਲ ਹੀ ਲਾਹੁੰਦੀ ਹੈਗੀ ਆ ਮੈਂ, ਨਹੀਂ ਤਾਂ ਫਿਰ ਮੇਰੇ ਤੋਂ ਮੋਟੇ ਮੋਟੇ ਜਿਹੇ ਛਿਲਕੇ ਲਹੀ ਜਾਂਦੇ ਆ ਕਰਦ ਦੇ ਨਾਲ, ਹਨਾ। ਆਦਤ ਪੈ ਜਾਂਦੀ ਹੈਗੀ ਹੈ। ਜਿਵੇਂ ਮੰਮੀ ਸਾਡੇ, ਉਹਨਾਂ ਤੋਂ ਬਿਲਕੁਲ ਹੀ ਨਹੀਂ ਪਿੱਲਰ ਦੇ ਨਾਲ ਆਲੂ ਵਗੈਰਾ ਕੱਟੇ ਜਾਂਦੇ, ਉਹ ਕਰਦ ਨਾਲ ਹੀ ਪਤਲੇ ਲਾਹ ਲੈਂਦੇ ਹੈਗੇ ਆ, ਹਨਾ। ਤੇ ਮੈਂ ਤੇ ਮੇਰੀ ਭਰਜਾਈ ਪਿੱਲਰ ਯੂਜ਼ ਕਰਦੀਆਂ ਹੈਗੀਆਂ, ਹਨਾ। ਉੱਥੇ ਮੇਰੇ ਪੇਕੇ ਮੇਰੀ ਭਰਜਾਈ ਨੂੰ ਆਦਤ ਹੈ ਪਿੱਲਰ ਯੂਜ਼ ਕਰਨ ਦੀ ਤੇ ਇੱਥੇ ਮੈਨੂੰ ਆਦਤ ਹੈਗੀ ਆ। ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਹਨਾ, ਵੀ ਕਿੰਨਾ ਕਿੰਨਾ ਨੂੰ ਪਿੱਲਰ ਯੂਜ਼ ਕਰਨ ਦੀ ਆਦਤ ਹੈਗੀ ਆ। ਤੇ ਮੈਂ ਇੱਥੇ, ਹਨਾ, ਰੋਟੀ ਵੀ ਤਿਆਰ ਕਰਨ ਤੋਂ ਪਹਿਲਾਂ ਇੱਕ ਫੇਸ ਪੈਕ ਲਗਾਇਆ ਹੋਇਆ ਸੀਗਾ। ਇਹ ਫੇਸ ਪੈਕ ਮਤਲਬ ਮੇਰੇ ਨਾ ਛਾਈਆਂ ਜ਼ਿਆਦਾ, pigmentation, ਤੇ ਜਦੋਂ ਮੈਂ ਕਿਤੇ ਜਾਵਾਂ, ਕੱਲ੍ਹ ਜਿਵੇਂ ਮੈਂ ਮਾਰਕੀਟ ਗਈ ਸੀ ਤੇ ਧੁੱਪ ਬਹੁਤ ਸੀਗੀ ਤੇ ਉਹਦੇ ਨਾਲ ਨਾ ਮੇਰੇ ਤਾਂ ਛਾਈਆਂ ਬਈ ਉੱਠ ਖੜਦੀਆਂ, ਜਿਵੇਂ ਕਹਿ ਲਓ ਨਾ ਪੈਚ ਪੈਚ ਦਿਖਣ ਲੱਗ ਜਾਂਦੇ ਆ ਬਲੈਕ ਬਲੈਕ, ਹਨਾ। ਤੇ ਜੇ ਫਿਰ ਮੈਂ ਇਹ ਲਾ ਲੈਣੀ ਹੈਗੀ ਤੇ ਇਹਦੇ ਨਾਲ ਸਾਫ਼ ਜਾਂ ਬਿਲਕੁਲ ਕਲੀਨ ਲੱਗਣ ਲੱਗ ਜਾਂਦਾ ਹੈਗਾ। ਛਾਈਆਂ ਤਾਂ ਚਲੋ ਨਹੀਂ ਮਿਟਦੀਆਂ ਕਿਸੇ ਵੀ ਚੀਜ਼ ਨਾਲ, ਪਰ ਉਹ ਦੱਬ ਜੇ ਜਾਂਦੀਆਂ ਹੈਗੀਆਂ, ਲਾਈਟ ਦਿਖਣ ਲੱਗ ਜਾਂਦੀਆਂ ਹੈਗੀਆਂ। ਤੇ ਇਹ ਪੈਕ ਦੇ ਵਿੱਚ ਬਸ ਸਿੰਪਲ ਚੀਜ਼ਾਂ ਹੀ ਮੈਂ ਜਿਵੇਂ ਪਾਉਂਦੀ ਹੁੰਦੀ ਆ। ਮੇਰਾ ਜਿਵੇਂ ਬਣਾ ਕੇ ਰੱਖਿਆ ਹੋਇਆ ਉਹ ਵਾਲਾ ਚੌਲਾਂ ਦਾ ਆਟਾ, ਹਨਾ, ਉਹਦਾ ਮੈਂ ਘਰੇ ਹੀ ਬਣਾਇਆ ਸੀਗਾ, ਬਿਲਕੁਲ ਉਹਦਾ ਬਰੀਕ ਪਾਊਡਰ ਕਰ ਲਿਆ ਸੀਗਾ ਮੈਂ। ਤੇ ਇਸ ਤੋਂ ਬਾਅਦ ਮੈਂ ਉਹਦੇ ਵਿੱਚ ਪਾ ਲੈਣੀ ਹੈਗੀ ਆ ਕੋਈ ਮਤਲਬ ਜਾਂ ਤਾਂ ਗੁਲਾਬ ਜਲ ਪਾਉਂਦੀ ਹਾਂ ਜਾਂ ਦਹੀਂ ਪਾ ਲਿਆ ਜਾਂ ਕੱਚਾ ਦੁੱਧ ਪਾ ਲਿਆ। ਉਹਦੇ ਵਿੱਚ ਚੌਲਾਂ ਦਾ ਆਟਾ ਪਾ ਲਿਆ ਇੱਕ ਚਮਚ, ਥੋੜ੍ਹਾ ਜਿਹਾ ਵੇਸਣ ਪਾ ਲੈਣੀ ਹੈਗੀ ਆ ਮੈਂ ਤੇ ਵਿੱਚ ਮੁਲਤਾਨੀ ਮਿੱਟੀ ਪਾ ਲੈਣੀ ਹੈਗੀ ਆ। ਤੇ ਉਹਨਾਂ ਨੂੰ ਮੈਂ 2 ਕੁ ਮਿੰਟ ਰੱਖ ਕੇ ਜਿਵੇਂ ਮਤਲਬ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ, ਹਨਾ, ਇਸ ਤੋਂ ਬਾਅਦ ਲਾ ਲੈਣੀ ਆ। 10-15 ਮਿੰਟ ਆ ਜਿਹੜਾ ਮੈਂ ਲੱਗਿਆ ਰਹਿਣ ਦਿੰਦੀ ਆ ਆਪਦੇ ਫੇਸ ਤੇ, ਤੇ ਇਸ ਤੋਂ ਬਾਅਦ ਮੈਂ ਉਹਨੂੰ ਬਿਲਕੁਲ ਮਤਲਬ ਵਾਸ਼ ਕਰ ਦਿੰਦੀ ਹੈਗੀ ਆ, ਹਨਾ। ਮਤਲਬ ਇਸ ਤੋਂ ਬਾਅਦ ਮਲ ਕੇ ਵਾਸ਼ ਕਰਦੀ ਹੈਗੀ ਆ। ਉਹ ਸਕਰਬ ਦੀ ਤਰ੍ਹਾਂ ਜੋ ਵੀ ਡੈਡ ਸਕਿਨ ਹੁੰਦੀ ਹੈ ਜਾਂ ਆਪਣੀ ਕੋਈ ਡਸਟ ਵਗੈਰਾ ਲੱਗੀ ਹੁੰਦੀ ਹੈ, ਹਨਾ, ਉਹ ਸਾਰਾ ਕੁਝ ਟੈਨਿੰਗ ਵਗੈਰਾ ਜਿਹੜੀ ਖਤਮ ਹੋ ਜਾਂਦੀ ਹੈਗੀ ਆ। ਇੱਕ ਦੋ ਪੈਕ ਮੇਰੇ ਕੋਲ ਹੋਰ ਵੀ ਹੈ, ਮੈਂ ਹੋਰ ਵੀ ਪੈਕ ਯੂਜ਼ ਕਰਦੀ ਹਾਂ, ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਮੇਰੇ pigmentation ਦੇ ਲਈ। ਜਿਵੇਂ ਕਿਉਂਕਿ pigmentation ਵਾਲਾ ਕੋਈ ਵੀ ਹੈ, ਚਾਹੇ ਜਿੰਨੀ ਮਰਜ਼ੀ ਆਪਾਂ ਸਨਸਕ੍ਰੀਨ ਲਗਾ ਕੇ ਆਪਾਂ ਬਾਹਰ ਜਾਈਏ, ਹਨਾ, ਪਰ ਫਿਰ ਵੀ ਇਹ ਜਿਹੜਾ ਉਹ ਰਫ ਹੋ ਹੀ ਜਾਂਦਾ। ਜਦੋਂ ਆਪਾਂ ਬਾਹਰ ਜਾਂਦੇ ਹੈਗੇ ਹਾਂ ਕਿਤੇ, ਆਪਣੀ ਸਕਿਨ ਬਿਲਕੁਲ ਰਫ ਹੋ ਜਾਂਦੀ ਹੈਗੀ। ਤੇ ਨੈਕਸਟ ਡੇ ਫਿਰ ਮੈਂ ਉਹੀ ਚੀਜ਼ ਯੂਜ਼ ਕਰਦੀ ਹਾਂ। ਦੋ ਤਿੰਨ ਤਰ੍ਹਾਂ ਦੀ ਮੇਰੇ ਕੋਲ ਪੈਕ ਹੈ। ਇੱਕ ਰੈਡੀਮੇਡ ਟੈਨਿੰਗ ਵਾਲਾ ਪੈਕ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਨੈਕਸਟ ਵੀਡੀਓ ਦੇ ਵਿੱਚ, ਹਨਾ। ਤੇ pigmentation ਹੁੰਦੀ ਹੈ ਨਾ ਜਿਹਦੇ, ਉਹਨੂੰ ਬਹੁਤ ਦਿੱਕਤ ਹੁੰਦੀ ਹੈਗੀ ਹੈ ਇਹਨਾਂ ਚੀਜ਼ਾਂ ਦੀ, ਹੈ ਨਾ। ਬਹੁਤ ਕੇਅਰ ਕਰਨੀ ਪੈਂਦੀ ਹੈ। ਜੇ ਆਪਾਂ ਕੇਅਰ ਨਹੀਂ ਕਰਦੇ, ਉੱਤੋਂ ਆਪਣੀ ਸਟ੍ਰੈਸ ਕਿੰਨੀ ਹੁੰਦੀ ਹੈ, ਟੈਨਸ਼ਨਸ ਹੁੰਦੀਆਂ, ਹਨਾ, ਤੇ ਆਪਾਂ ਥੱਕ ਵੀ ਜਾਂਦੇ ਹੈਗੇ ਆ ਨਾ, ਤੇ ਉਹਦੇ ਨਾਲ ਹੋਰ ਜ਼ਿਆਦਾ ਜਿਹੜੀਆਂ ਉਹ ਬਲੈਕ ਦਿਖਣ ਲੱਗ ਜਾਂਦੀਆਂ ਹੈਗੀਆਂ, ਆਪਣਾ ਬਿਲਕੁਲ ਹੀ ਸਕਿਨ ਖਰਾਬ ਜਿਹੀ ਲੱਗਣ ਲੱਗ ਜਾਂਦੀ ਹੈ, ਡੈਮੇਜ ਜਿਹੀ। ਤੇ ਫਿਰ ਮੈਂ ਇਹੀ ਯੂਜ਼ ਕਰਦੀ ਹੈਗੀ ਆ। ਦੋ ਤਿੰਨ ਪੈਕ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਇੱਕ ਵਾਰੀ ਤਾਂ ਲਗਾ ਕੇ ਬਿਲਕੁਲ ਸਮੂਥ ਸਮੂਥ ਸਾਫ਼ ਸਾਫ਼ ਲੱਗਣ ਲੱਗ ਜਾਂਦਾ ਹੈਗਾ ਜਦੋਂ ਆਪਾਂ ਲਗਾਉਂਦੇ ਹੈਗੇ ਆ ਇਹਨੂੰ। ਤੇ ਕਰਟਨ ਆਪਣੇ ਸਾਰੇ ਸੁੱਕ ਗਏ ਆ। ਅੱਜ ਧੁੱਪ ਹੈ ਨਾ ਜਿਹੜੀ ਥੋੜੀ ਸਿੱਲੀ ਹੈਗੀ, ਮਤਲਬ ਇੰਨੀ ਤੇਜ਼ ਨਹੀਂ ਜਿੰਨੀ ਕੱਲ ਤੇਜ਼ ਸੀਗੀ। ਕੱਲ ਬਹੁਤ ਧੁੱਪ ਸੀਗੀ। ਵੈਸੇ ਤਾਂ ਚਲੋ ਡਰਾਇਰ 'ਚ ਸੁਕਾਏ ਹੁੰਦੇ ਆ ਹਨਾ, ਮਸ਼ੀਨ 'ਚ ਸੁੱਕ ਗਏ ਹੈਗੇ ਤੇ ਆਪਾਂ ਇਹਨਾਂ ਨੂੰ ਪਾਉਂਦੇ ਆ, ਖਤਮ ਕਰਦੇ ਆ ਕੰਮ ਹਨਾ ਲਿਆ ਕੇ ਇਹਨਾਂ ਨੂੰ।
ਤੇ ਲਓ, ਆਪਾਂ ਹੁਣ ਪਾਉਣ ਲੱਗੇ ਹੈਗੇ ਕਰਟਨ। ਮੈਂ ਕਿਹਾ ਚਲੋ ਆਪਾਂ ਹਨਾ ਇਹ ਵੀ ਪਾ ਹੀ ਲਈਏ। ਤੇ ਇਹ ਹੁਣ ਦੇਖਣਾ ਪੈਣਾ ਵੀ ਵਿੰਡੋ ਦੇ ਛੋਟੇ ਆ ਤੇ ਉਹਦੇ ਵੱਡੇ ਆ ਡੋਰ ਵਾਲੇ। ਆਏ ਵਾਰੀ ਮੈਂ ਭੁੱਲ ਜਾਂਦੀ ਹੈਗੀ ਵੀ ਕਿਹੜੇ ਉਹਦੇ ਹੈਗੇ ਆ। ਉਹ ਮੈਂ ਥੋੜੇ ਛੋਟੇ ਰੱਖੇ ਸੀ, ਮੈਂ ਥੱਲੇ ਲੇਡੀ ਲਾਤੀ ਸੀਗੀ ਉਦੋਂ। ਆਹ ਕੀ ਉਲਟਾ ਪੁਲਟਾ ਹੋ ਗਿਆ। ਇਹ ਨਾ ਮਸ਼ੀਨ 'ਚ ਵਾਸ਼ ਕਰਨ ਦੇ ਨਾਲ ਤੇ ਜਿਹੜੇ ਇਹਦੇ ਕੜੇ ਹੁੰਦੇ ਆ ਹਨਾ, ਗਲਤ ਹੋ ਗਿਆ, ਕੜੇ ਆ ਜਿਹੜੇ ਆਹ ਸਾਰੇ ਟੁੱਟ ਗਏ ਹੈਗੇ ਆ। ਇਹ ਕੜਿਆਂ ਤੋਂ ਬਿਨਾਂ ਥੋੜੀ ਜਿਹੀ ਅਪਸੈਟਿੰਗ ਹੀ ਹੁੰਦੀ ਹੈ ਹਨਾ, ਸੈੱਟ ਕਰਨੇ ਥੋੜੇ ਡਿਫਿਕਲਟ ਹੋ ਜਾਂਦੇ ਹੈਗੇ, ਨਹੀਂ ਤਾਂ ਲੂਜ਼ ਹੋ ਜਾਂਦੇ ਆ ਬਿਨਾਂ ਕੜਿਆਂ ਤੋਂ। ਤੇ ਇਹ ਕੜੇ ਹੁਣ ਦੁਬਾਰਾ ਪੈ ਵੀ ਨਹੀਂ ਸਕਦੇ। ਇੱਕ ਵਾਰੀ ਮੈਂ ਕੋਸ਼ਿਸ਼ ਕੀਤੀ ਸੀਗੀ ਸੂਈ ਦੇ ਨਾਲ ਕੜੇ ਸੈੱਟ ਕਰਨ ਦੀ, ਪਰ ਮੈਥੋਂ ਹੋਏ ਨਹੀਂ ਹੈਗੇ। ਹੁਣ ਆਦਤ ਪੈ ਗਈ ਹੈ ਹਨਾ, ਬਿਨਾਂ ਕਰਟਨ ਤੋਂ ਕਿਵੇਂ ਲੱਗਦਾ ਹੈਗਾ ਰੂਮ, ਅਜੀਬ ਜਿਹਾ ਲੱਗਦਾ ਨਾ, ਖਾਲੀ ਜਿਹਾ ਹੁੰਦਾ ਜਿਵੇਂ, ਐਵੇਂ ਲੱਗਦਾ ਹੈਗਾ ਹਨਾ। ਤੇ ਆਪਾਂ ਕਰਟਨ ਤਾਂ ਸਸਤੇ ਵਾਲੇ ਪਾਏ ਹੋਏ ਆ। ਇਹ ਕਾਫੀ ਸਸਤੇ ਪੀਸ ਮਿਲੇ ਸੀਗੇ, 150 ਦਾ ਇੱਕ ਪੀਸ ਮਿਲਿਆ ਸੀਗਾ ਜਿਵੇਂ ਮੈਨੂੰ ਇਹ ਹਨਾ। ਕਰਟਨ ਬੜੇ ਸੋਹਣੇ ਸੋਹਣੇ ਮਾਰਕੀਟ 'ਚ ਹੁੰਦੇ ਆ ਹਨਾ, ਕਿੰਨੇ ਮਹਿੰਗੇ ਮਹਿੰਗੇ ਮਿਲਦੇ ਆ ਅੱਜ ਕੱਲ੍ਹ। ਮਨ ਤਾਂ ਬਹੁਤ ਕਰਦਾ ਹੁੰਦਾ ਹੈਗਾ ਵੀ ਆਪਾਂ ਵੀ ਉਹ ਵਾਲੇ ਪਾਈਏ ਹਨਾ, ਨੈਟ ਵਾਲੇ ਮੈਨੂੰ ਬੜੇ ਸੋਹਣੇ ਲੱਗਦੇ ਹੈਗੇ, ਪਰ ਸੋਚਿਆ ਵੀ ਚਲੋ ਹੌਲੀ ਹੌਲੀ ਹੁੰਦਾ ਹਨਾ, ਵੀ ਜਿਵੇਂ ਨਵਾਂ ਘਰ ਲੈ ਲਿਆ ਤੇ ਉਦੋਂ ਆਪਾਂ ਦੇਖਾਂਗੇ, ਬਾਬਾ ਜੀ ਨੇ ਚਾਹਿਆ ਤੇ ਆਪਾਂ ਵੀ ਸੋਹਣੇ ਸੋਹਣੇ ਕਰਟਨ ਪਾਵਾਂਗੇ। ਮੈਨੂੰ ਬੜਾ ਸ਼ੌਂਕ ਹੈ ਸ਼ੁਰੂ ਤੋਂ ਹੀ ਕਰਟਨ ਦਾ। ਲਓ ਜੀ, ਫੇਰ ਪੁੱਠੇ ਪੈ ਗਏ, ਪਤਾ ਨਹੀਂ ਕਿਉਂ ਨਹੀਂ ਮੈਥੋਂ ਸੈੱਟ ਹੁੰਦਾ ਇੱਕ ਵਾਰ ਚ। ਹੁਣ ਇਹਦਾ ਮੂੰਹ ਇੱਧਰਲੇ ਪਾਸੇ ਹੋ ਗਿਆ ਕਰਟਨਾਂ ਦਾ। ਇੱਕ ਤਾਂ ਬਾਹਾਂ ਤਾਂਹ ਕਰੀਦੀਆਂ ਤੇ ਉਦੋਂ ਨੂੰ ਬਾਹਾਂ ਦੁਖਣ ਲੱਗ ਜਾਂਦੀਆਂ ਹੈਗੀਆਂ। ਥੋੜਾ ਪੀਸਫੁਲ ਜਿਹਾ ਐਨਵਾਇਰਮੈਂਟ ਹੋ ਜਾਂਦਾ ਕਰਟਨ ਪਾਉਣ ਦੇ ਨਾਲ, ਸ਼ਾਂਤੀ ਜੀ ਹਨਾ, ਠੰਡਾ ਜਿਹਾ ਲੱਗਣ ਲੱਗ ਜਾਂਦਾ ਹੈਗਾ। ਕਰਟਨ ਤੋਂ ਬਿਨਾਂ ਨਾ ਚੀਜ਼ਾਂ ਜਿਹੀਆਂ ਮੇਰੀ ਵਿੰਡੋ 'ਚ ਵਾਹਵਾ ਪਈਆਂ ਇੱਥੇ ਰੱਖੀਆਂ ਹੋਈਆਂ, ਤੇ ਉਹ ਅਜੀਬ ਜਿਹਾ ਲੱਗਦਾ, ਖਲਾਰਾ ਜਿਹਾ ਪਿਆ ਲੱਗਦਾ ਰਹਿੰਦਾ ਵੀ ਜਿਵੇਂ ਬਾਹਲਾ ਹੀ ਖਲਾਰਾ ਪੈ ਗਿਆ ਹੁੰਦਾ, ਐਂ ਫੀਲ ਜਿਹਾ ਹੋਈ ਜਾਊਗਾ। ਇਹਦਾ ਹੁਣ ਮੂੰਹ ਆਪਾਂ ਪਹਿਲੇ ਹੀ ਇੱਧਰ ਕਰ ਲਈਏ, ਉਦੋਂ ਨੂੰ ਕੜਿਆਂ ਜਿਹਿਆਂ ਚ ਹੱਥ ਪਾਏ ਜਿਹੜਾ ਉਹ ਖਿੱਲਰ ਜਾਂਦਾ ਹੈ। ਸੱਚੀ ਇਹ ਸਹੀ ਹੈ, ਇੱਧਰ ਹੀ ਹੁੰਦਾ ਨਾ ਇਹਦਾ ਮੂੰਹ। ਮੈਨੂੰ ਲੱਗਦਾ ਮੈਂ ਫੇਰ ਨਾ ਗਲਤ ਪਾ ਦੇ ਹੁਣ। ਇਹਦਾ ਫੇਸ ਮੈਨੂੰ ਲੱਗਦਾ ਉਲਟਾ ਹੁੰਦਾ ਹਨਾ। ਲਓ ਜੀ, ਤੇ ਕੱਲ ਨੂੰ ਆਪਾਂ ਦੂਜੇ ਰੂਮ ਦੇ ਵਾਸ਼ ਕਰਾਵਾਂਗੇ। ਅੱਜ ਆਪਾਂ ਇਹ ਕੰਮ ਕਰਦੇ ਆ। ਥੋੜੇ ਸਾਫ਼ ਲੱਗਦੇ ਨੇ, ਨਿਖਰੇ ਜਿਹੇ ਹਨਾ। ਇੱਕ ਤਾਂ ਬੱਚਿਆਂ ਦੀ ਆਦਤ ਹੁੰਦੀ ਹੈ ਨਾ, ਉਹਨਾਂ ਦੇ ਨਾਲ ਹੀ ਹੱਥ ਹੁੱਥ ਪੂੰਝ ਦਿੰਦੇ ਆ ਚੱਕ ਕੇ।
ਕੌਣ ਆਇਆ? ਮੇਰਾ ਬੁੱਗਾ ਆਇਆ।
ਅੱਜ ਵੀ ਕੰਮ ਕਰਨ ਦੇ ਲਾਇਕ ਨਹੀਂ।
ਬਹਿ ਜਾ ਫਿਰ।
ਅੱਜ ਕੰਮ ਕਰਨ ਦੇ ਲਾਇਕ ਹੀ ਨਹੀਂ।
ਵੈਰੀ ਗੁੱਡ। ਤੇ ਤਾਂ ਰੋਜ਼ ਹੀ ਨਹੀਂ ਕੰਮ ਕਰਨ ਦੇ ਲਾਇਕ ਹੁੰਦਾ। ਕਿਹਨੂੰ ਬੋਲਦੇ ਹੋ ਅੱਜ?
ਆਏ ਆਇਆ, ਮੈਂ ਬਸ ਕੱਲਾ ਪੰਜ ਕੁਐਸਚਨ ਲਿਖੋ ਤਾਂ ਸੋਇਓ।
ਲਿਖਣਾ ਨਹੀਂ ਹੈ?
ਹੋਰ ਬਸ ਬਸ ਕੱਲੇ ਪੰਜ ਕੁਐਸਚਨ ਹੀ ਆ।
ਰਿਟਨ ਵਰਕ? Written work?
ਹਾਂ।
ਓਏ, ਕਿੰਨੇ ਦਿਨ ਲਰਨ ਵਾਲਾ ਨਹੀਂ ਦੱਸਦੇ। ਨਵਾਂ ਕੀ ਕਰਾਇਆ ਅੱਜ?
ਨਾ।
ਨਥਿੰਗ? ਵਾਈ?
ਬਸ ਕੱਲੇ ਕੁਐਸਚਨ ਆਨਸਰ ਨਵੇਂ ਕਰਾਇਆ।
ਕਾਦੇ? Which subject?
EVS English ਦਾ ਕੁਛ ਨਹੀਂ ਕਰਾਇਆ।
ਵਾਈ?
ਬਸ ਕੱਲੇ ਬੈਕ ਐਕਸਰਸਾਈਜ਼ ਨੂੰ ਲੜ ਗਏ।
ਬੈਕ ਐਕਸਰਸਾਈਜ਼? ਹੋਰ ਚਲੋ ਯੂਨੀਫਾਰਮ ਚੇਂਜ ਕਰੋ ਪਹਿਲੇ।
ਔਰ ਪਹਿਲਾਂ
ਯਾਰ, ਹੈਂਡ ਵਾਸ਼ ਕਰਕੇ ਖਾਈਦਾ ਹੁੰਦਾ ਕੁਛ ਵੀ। Not eat ਅਟਰਮ ਪਟਰਮ।
ਅਟਰਮ ਪਟਰਮ ਬਿਸਕਿਟ ਆ।
ਅਟਰਮ ਪਟਰਮ ਨਹੀਂ ਖਾਤੇ।
ਅਟਰਮ ਪਟਰਮ ਕੀ ਸੀ? ਇਹ ਕੀ ਅਟਰਮ ਪਟਰਮ ਆ? ਔਰ ਇਹ ਆ।
ਅਟਰਮ ਓਰੀਓ ਵੀ ਅਟਰਮ ਪਟਰਮ ਹੀ ਹੁੰਦਾ ਹੈ। ਇੱਕ ਮੈਦਾ ਹੁੰਦਾ ਹੈ।
ਨਹੀਂ ਹੁੰਦਾ। ਮੈਂ ਤਾਂ ਹੁੰਦਾ ਹੀ ਨਹੀਂ ਉਸ 'ਚ।
ਮੈਦੇ ਬਿਸਕਿਟ ਮੈਦੇ ਤੋਂ ਬਿਨਾਂ ਕਿਵੇਂ ਬਣ ਜਾਣਗੇ?
ਬਣ ਜਾਣਗੇ।
ਉੱਤੋਂ ਚਾਕਲੇਟ ਪਾਇਆ ਸੜਿਆ ਜਿਹਾ ਹਨਾ, ਉੱਪਰੋਂ ਕਰੀਮਾਂ ਲਾ ਦਿੰਦੇ ਆ ਗੰਦੀਆਂ ਪੱਦੀਆਂ ਚੱਕ ਕੇ ਹਨਾ। ਚਲੋ ਇੱਧਰ ਹੋ ਫਿਰ, ਇੱਧਰ ਕਰੋ, ਚਲੋ ਉੱਠੋ ਇੱਧਰ। ਫਰੂਟ ਖਾਓ, ਮੈਂ ਤਾਂ ਫਰੂਟ ਕੱਟ ਰਹੀ ਸੀ ਤੇਰੇ ਵਾਸਤੇ। ਆ ਦੇਖ, ਮੈਂ ਤੇਰੇ ਵਾਸਤੇ ਲੈ ਕੇ ਆਈ ਹਾਂ ਚੀਕੂ। ਚੀਕੂ ਕੇ ਲਈ ਚੀਕੂ, ਕੇਲੇ। ਕੀ ਖਾਏਗਾ?
ਕੀਲੇ। ਕੀਲੇ।
ਹਾਂ ਸਰ, ਫੋਨ ਚੱਕ ਲੇਗਾ ਹੋਰ ਕੀ। ਚਲ ਉਧਰ ਉਹ ਵੀ ਕੱਪੜੇ ਚੇਂਜ ਕਰੋ, ਪਹਿਲੇ ਚੇਂਜ ਕਰੋ।
ਕਾਸ਼ੀ।
ਲੈ ਵੀ। ਤੇ ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।